ਕੋਈ ਤਰਪਾਲ ਹੈਗੀ ਨਾ ਗੱਲ ਨਾ ਬਾਤ ਮੈਂ ਗਈ।
ਮੈਂ ਕਿਹਾ ਮੈਂ ਹੁਣੇ ਆਉਂਦਾ, ਹੁਣੇ ਆਉਂਦਾ, ਹੁਣੇ ਆਉਂਦਾ, ਆਉਂਦਾ ਮੈਂ।
ਮੇਰਾ ਭਰਾ ਤੁਸੀਂ ਨਾ ਪਹਿਲੇ ਦਿਨੋਂ ਬਣਿਆ, ਹੋਰ ਤੈਨੂੰ
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ,
ਆ ਗਿਆ ਭਰਜਾਈ,
ਬਕਲਾ ਮੈਨੂੰ ਕਰੋ, ਮੈਨੂੰ ਨਹੀਂ ਜਾਂ ਕੋਈ ਵੀ ਦਰੀ
ਸੇਵਾ ਕਰ।
ਓਏ ਆ ਗਿਆ ਘਰ ਆ ਗਏ ਆ।
ਦਿੰਦਾ ਕੋਈ ਵੀ।
ਮੈਂ ਉੱਥੇ,
ਲੋਕਾਂ ਦੇ ਘਰ ਡੁੱਬ ਰਹੇ ਨੇ, ਲੋਕ ਆਪਣੇ ਸਹਾਰਿਆਂ ਨੂੰ ਵੇਖ ਕੇ ਬਸ ਹੰਝੂ ਵਹਾ ਰਹੇ ਨੇ। ਹੜ੍ਹ ਦਾ ਪਾਣੀ ਉਤਰਨ ਤੋਂ ਬਾਅਦ ਤਬਾਹੀ ਦੇ ਦ੍ਰਿਸ਼ ਸਾਹਮਣੇ ਆਏ ਨੇ, ਜਿਸ ਵਿੱਚ ਲੋਕਾਂ ਦੇ ਸਾਲਾਂ ਦੀ ਮਿਹਨਤ, ਪਸ਼ੂ, ਘਰ ਸਭ ਕੁਝ ਉੱਜੜ ਗਿਆ ਹੈ। ਸਾਰਾ ਸਮਾਨ ਪਾਣੀ ਵਿੱਚ ਹੜ ਗਿਆ ਹੈ। ਇਹੀ ਸਭ ਕੁਝ ਹੋਇਆ ਜਦ ਕੁਲਦੀਪ ਸਿੰਘ ਧਾਲੀਵਾਲ ਲੋਕਾਂ ਕੋਲ ਪਹੁੰਚੇ ਤਾਂ ਇੱਕ ਬੇਬੇ Kuldeep Dhaliwal ਦੇ ਗਲ ਲੱਗ ਉੱਚੀ ਉੱਚੀ ਰੋਣ ਲੱਗ ਪਈ ਤੇ ਕਹਿੰਦੀ, ਮੇਰਾ ਤਾਂ ਸਭ ਕੁਝ ਉੱਜੜ ਗਿਆ ਹੈ।
ਕੋਈ ਤਰਪਾਲ ਹੈਗੀ ਨਾ ਗੱਲ ਨਾ ਬਾਤ ਮੈਂ ਗਈ।
ਮੈਂ ਕਿਹਾ ਮੈਂ ਹੁਣੇ ਆਉਂਦਾ, ਹੁਣੇ ਆਉਂਦਾ, ਹੁਣੇ ਆਉਂਦਾ, ਆਉਂਦਾ ਮੈਂ।
ਮੇਰਾ ਭਰਾ ਤੁਸੀਂ ਨਾ ਪਹਿਲੇ ਦਿਨੋਂ ਬਣਿਆ, ਹੋਰ ਤੈਨੂੰ
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ,
ਆ ਗਿਆ ਭਰਜਾਈ,
ਬਕਲਾ ਮੈਨੂੰ ਕਰੋ, ਮੈਨੂੰ ਨਹੀਂ ਜਾਂ ਕੋਈ ਵੀ ਦਰੀ
ਸੇਵਾ ਕਰ।
ਓਏ ਆ ਗਿਆ ਘਰ ਆ ਗਏ ਆ।
ਦਿੰਦਾ ਕੋਈ ਵੀ।
ਮੈਂ ਉੱਥੇ ਹੁੰਦਾ, ਘਰ ਆਉਂਦਾ, ਘਰ ਚੋਂ ਕੇ ਮੈਂ ਆ ਗਿਆ, ਹੁਣੇ ਆ ਗਿਆ ਮੈਂ ਘਰ।
ਆ ਦੁਆ ਕਰਦੇ ਭਰਜਾਈ ਘਰ।
ਮੇਰਾ ਘਰ ਸਾਰਾ ਹੀ ਡੁੱਬ ਗਿਆ ਈ।
ਨਹੀਂ ਨਹੀਂ ਨਹੀਂ, ਸਾਰਾ ਬਹਿ ਗਿਆ। ਹੂੰ ਹੂੰ ਬਹਿ ਗਏ ਸਾਰੇ। ਵੇਖਣਾ ਕੀ, ਪਾਣੀ ਨੇ ਸੱਤਿਆਨਾਸ਼ ਕਰਤਾ। ਕੋਈ ਨਹੀਂ, ਆਪਾਂ ਕਰਾਵਾਂਗੇ ਸਾਰੀ ਬਾਤ ਕਰਾਵਾਂਗੇ। ਉਹ ਦਵਾਈ ਦੇ ਦੇ ਤੂੰ, ਪੈਰਾਂ ਤੇ ਦਵਾਈ ਲਾਉਣੀ ਹੈ ਟੂਬ, ਸਾਰੇ ਬੱਚਿਆਂ ਦੇ ਵੀ ਆਪਣੇ ਵੀ। ਹਾਂ, ਪੈਰ ਖਰਾਬ ਹੋਈ ਜਾਂਦੇ ਆ। ਹਾਂ, ਕੀ ਹਾਲ ਜੇ, ਠੀਕ ਹੋ?
ਫੇਰ ਮੈਡਮ ਨੂੰ ਕਹਿ ਕੇ ਤੇ ਫੇਰ ਦਵਾਈ ਮੰਗਾਈ ਆ, ਪਿੱਛੋਂ ਆਉਂਦੀ ਪ੍ਰਸ਼ਾਸਨ ਵੱਲੋਂ ਸਹੂਲਤ, ਬੰਦੇ ਖਾ ਜਾਂਦੇ ਅੱਗੇ।
ਕੀ ਇੱਥੇ ਕਰੋ?
ਗੁਰਨਾਮ ਅੱਗੇ ਲੱਗਾ ਤੇ ਹੈਗਾ ਪਰ ਗਲਤ ਕਰਨ ਡਿਆ। ਆਹ ਵੇਖੋ ਪਿੱਛੇ ਸਰ, ਆਹ ਵੇਖੋ, ਆਹ ਕੰਧਾਂ ਹੀ ਬਹਿ ਗਈਆਂ।
ਹੂੰ ਬਹਿ ਗਿਆ ਸਾਰਾ ਹੀ, ਥੱਲਿਓ ਪਾੜ ਗਿਆ।
ਨਵੀਂ ਕੋਠੀ ਪਾਈ, ਡਾਂਡੀ ਲੱਥ ਗਈ, ਸਾਰੇ ਇੰਨੀਆਂ ਬਹਿ ਗਈਆਂ ਅੰਦਰ ਵੇਖੋ ਪਾਣੀ।
ਹੁਣ ਅੰਦਰ ਨਾ ਵੜਿਓ ਇਹਦੇ, ਇਹ ਕੁੜੀ ਆ ਵਾਪਸ।
ਨਹੀਂ ਸਮਾਨ ਕੱਢਤਾ ਵਾ।
ਕੋਈ ਪਤਾ ਨਹੀਂ ਹੈਗਾ ਮਗਰ।
ਆਹੋ ਭੈਣ ਜੀ, ਏਡੇ ਥੱਲੇ ਆ ਜਾਊਗਾ।
ਭਾਜੀ, ਮਗਰ ਪਾਣੀ ਦੀ ਛੋਟ ਬੜੀ ਵੱਜਦੀ ਨਾ, ਸਿੱਧੀ ਆ ਜੇ ਤਾਂ ਕਰਕੇ।
ਇਹ ਸੋਫੇ ਸਭ।
ਕਿੱਦਾਂ, ਠੀਕ ਆ? ਘਬਰਾਉਣਾ ਨਹੀਂ, ਥੋੜਾ ਮੀਂਹ ਹਟ ਲੈਣ ਦੋ, ਪਾਣੀ ਪੂਣੀ ਲੱਥ ਲੈਣ ਦੋ, ਫੇਰ ਸਰਕਾਰ ਆਊਗੀ, ਅਫਸਰ ਆਉਣਗੇ, ਕੋਈ ਨਹੀਂ, ਤੁਹਾਡੀ ਮਦਦ ਕਰਾਵਾਂਗੇ, ਕੋਈ ਗੱਲ ਨਹੀਂ।
ਤਾਂ ਵਿਧਾਇਕ Kuldeep ਸਿੰਘ ਧਾਲੀਵਾਲ ਤੇ ਸੰਸਦ ਮੈਂਬਰ ਕੁਲਦੀਪ ਸਿੰਘ ਮੀਤ ਹੇਅਰ ਪਹੁੰਚੇ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ।
ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਨਹੀਂ, ਤੁਹਾਡੀ ਬਾਂਹ ਫੜਾਂਗੇ। ਹਾਂ, ਤੇ ਜਿੱਦਣ ਅਫਸਰ ਆਉਣਗੇ ਮੈਂ ਗੁਰਨਾਮ ਨੂੰ ਦੱਸੂਗਾ, ਆਪਣੀਆਂ ਚੀਜ਼ਾਂ ਲਿਖਾ ਦੇਣੀਆਂ ਸਾਰੀਆਂ, ਠੀਕ ਆ? ਹਾਂ, ਕੋਈ ਨਹੀਂ, ਕਰਾਂਗੇ ਮਦਦ ਕਰ। ਹਾਂ, ਠੀਕ,
ਧਾਲੀਵਾਲ ਸਾਹਿਬ, ਅੱਜ ਪਿੰਡਾਂ ਵਿੱਚ ਪਹੁੰਚੇ ਆ, ਬੇਹੱਦ ਦੁੱਖ ਦੇ।
ਦੇਖ ਲਓ। ਉਹ ਦੇਖੋ ਕੰਧਾਂ ਪਾੜ ਕੇ ਪਾਣੀ ਦਾ।
ਤੁਹਾਡਾ ਭੈਣ ਜੀ ਤੁਹਾਡਾ? ਓਹੋ, ਕਿੰਨੇ ਬੱਚੇ ਆਪਣੇ? ਪੰਜ ਬੱਚੇ। ਵੱਡੇ ਆ, ਬੇਟੇ ਆ, ਕੀ ਆ? ਅੱਛਾ, ਤੇ ਤੁਹਾਡੇ ਘਰ ਵਾਲਾ ਕੀ ਕਰਦਾ?
ਹਾਂ, ਮਿਹਨਤ ਹੀ ਕਰੀਦੀ ਆ।
ਕਿੱਥੇ ਤੁਸੀਂ ਜੇ? ਮਾੜੀ ਗੱਲ ਹੋਈ ਆ ਬੜੀ। ਹੈਂ, ਪਰ ਕੁਦਰਤ ਹੈ ਆ। ਨਹੀਂ ਨਹੀਂ, ਕੋਈ ਨਹੀਂ। ਇਹ ਅੱਜ ਜਦੋਂ ਹਟ ਜਾਂਦਾ ਮੀਂਹ, ਉਸ ਤੋਂ ਬਾਅਦ ਫਿਰ ਅਫਸਰ ਆਉਣਗੇ, ਤੁਸੀਂ ਸਾਰਾ ਆਪਣਾ ਲਿਖਾਉਣਾ ਹੈ। ਮੈਂ ਤੁਹਾਡੀ ਮਦਦ ਕਰੂੰਗਾ, ਕੋਈ ਗੱਲ ਨਹੀਂ। ਠੀਕ ਹੈ ਨਾ? ਹੁਣ ਕਿੱਥੇ ਬੱਚੇ ਕਿੱਥੇ ਸੌਂਦੇ ਹੋ?
ਬੱਚੇ ਉਹ ਗੁਰਦੁਆਰੇ ਅਸੀਂ ਜੇ।
ਗੁਰਦੁਆਰੇ।
ਹਾਂਜੀ, ਗੁਰਦੁਆਰੇ।
ਹਾਂ, ਇੱਥੇ ਰਹਿਣ ਲਈ ਜਗ੍ਹਾ ਨਹੀਂ ਹੈਗੀ, ਨਾ ਤਰਪਾਲ ਹੀ ਕੋਈ ਚੰਗੀ, ਜੇ ਰਹੀ ਤੇ ਭਿੱਜ ਭਿੱਜ ਕੇ ਫਿਰ ਹੁਣ ਅਸੀਂ ਗੁਰਦੁਆਰੇ ਰਹੀ।
ਤਰਪਾਲਾਂ ਮਾੜੀਆਂ ਜੇ ਪਾ ਵੀ ਦੇ ਤੇ ਉਹ ਵਾਲ ਪੜ ਪੁੜ ਜਾਂਦੀਆਂ।
ਹੂੰ ਹੂੰ
ਪਹਿਲਾਂ ਮਿਲ ਜਾਣ ਕੋਈ ਤੰਬੂ ਤੰਬੂ ਸਾਨੂੰ ਚੰਗੇ।
ਮਿਲ ਜਾਣਗੇ ਤੁਹਾਨੂੰ ਤਰਪਾਲਾਂ ਦਿੰਦੇ।
ਉਹ ਆ ਲਿਆਂਦੀਆਂ ਤਰਪਾਲਾਂ ਅੱਠ ਦੇ ਉਹਦੇ।
ਬਸ ਲੱਗਿਆ ਕਰਨ ਵੀ ਤਰਪਾਲ ਤੂੰ ਸਾਨੂੰ ਮਿਲ ਜੇ, ਤਰਪਾਲ ਨਾ ਕਰ ਲਈਏ।
ਨਹੀਂ, ਇੱਥੇ ਕੀ ਕੋਈ ਕਮਰਾ ਕੀ ਹੈ?
ਘਰ ਹਨ, ਕਮਰੇ ਛੰਨਾ ਹਨ, ਛੰਨਾ ਹਨ।
ਛੰਨਾ ਹਨ, ਸਾਡੀਆਂ ਸਾਰਾ ਸਮਾਨ ਰੁੜ ਗਿਆ।
ਇੱਟ ਰੋੜਾ ਲਾਇਆ ਸੀ ਨਾਲ, ਉਹ ਡੁੱਬਿਆ, ਬਾਕੀ ਸਮਾਨ ਸਮੂਨ ਰੁੜ ਗਿਆ, ਦਾਣੇ ਦੂਣੇ ਵੀ ਹੈਗੇ ਹਨ, ਉਹ ਵੀ ਖਰਾਬ ਹੋ ਗਏ ਨੇ, ਅੱਧੇ ਬੱਜੇ ਬਜੇ ਨੇ, ਝੂਠ ਨਹੀਂ ਬੋਲਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਦਦ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਉਹ ਘਰ ਜਾ ਕੇ ਵੇਖ ਮੇਰੇ।
ਇੱਧਰ ਲਾ।
ਆ ਬੂਹਾ ਜਿਹੜਾ ਖੁੱਲਦਾ ਨਹੀਂ, ਬਹਿ ਗਈਆਂ ਕੰਧਾਂ ਹੀ ਬਹਿ ਗਈਆਂ।
ਇਹ ਬੂਹਾ ਨਹੀਂ ਖੋਲਦਾ, ਨਹੀਂ ਖੋਲਦਾ, ਨਹੀਂ ਬੂਹਾ ਨਹੀਂ ਖੋਲਦਾ।
ਤੇ ਕਮਾਈ ਵਾਲਾ ਸਾਧਨ ਇਹਨਾਂ ਦਾ ਕੋਈ ਨਹੀਂ ਹੈਗਾ।
ਓਹੋ,
ਆ ਬੱਚਾ ਮੁੱਕ ਗਿਆ ਸ਼ਾਇਦ ਤੋਂ ਤੇ।
ਅੱਛਾ, ਮਾਤਾ ਦੇ ਦੋ ਪੁੱਤ ਦੇ ਛੋਟੇ ਛੋਟੇ, ਉਹਨਾਂ ਨੂੰ ਪਾਲਦੀ ਵਿਚਾਰੀ, ਪੁੱਤ ਕਿਤੇ ਮਰ ਗਿਆ।
ਛੋਟੇ ਛੋਟੇ ਬੱਚੇ ਉਹਨਾਂ ਦੇ ਕੋਲ ਹੀ ਆ ਜੀ।
ਇਹਨਾਂ ਨਾਲ ਲੱਗੀ ਨੇ।
ਹਾਂਜੀ,
ਅੱਛਾ, ਨਰੇਗਾ
ਨਰੇਗਾ
ਮੇਰੇ ਕਹਿੰਦੇ ਦੇ ਦਿੰਦੇ।
ਜਾਂਦੀ ਆ?
ਹਾਂਜੀ, ਉੱਥੇ ਫਿਰ ਉਹ ਸਾਧਨ।
ਅੱਛਾ, ਕੋਈ ਨਹੀਂ, ਇਹ ਮੀਂਹ ਮਾ ਹਟਦਾ, ਫਿਰ ਅਫਸਰ ਆਉਣਗੇ, ਸੱਦਾਂਗੇ ਆਪਾਂ, ਫਿਰ ਤੁਸੀਂ ਆਪਣਾ ਲਿਖਾਉਣਾ, ਮੈਂ ਮਦਦ ਕਰੂੰਗਾ ਤੁਹਾਡੀ, ਕੋਈ ਗੱਲ ਨੀ।
ਚਾਹ ਬਣਾ ਲਈਏ ਮਹਾਰਾਜ।
ਦਿਲ ਨਹੀਂ ਛੱਡਣਾ, ਇਹ ਪਰਮਾਤਮਾ ਦੀ ਕਰੋਪੀ ਆ, ਪਰਮਾਤਮਾ ਆਪੇ ਬਲ ਬਖਸ਼ੂ ਆਪਾਂ ਨੂੰ, ਕੋਈ ਗੱਲ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ।
ਹਾਂ, ਨਾ ਨਾ, ਮਾਤਾ ਨੂੰ ਦਵਾਈ ਤੁਸੀਂ ਵੀ ਲਓ ਭਾਜੀ,
ਇੱਕ ਇੱਕੋ ਦਿਓ, ਇੱਕੋ ਬਹੁਤ।
ਇੱਕ ਇੱਕ, ਚਲੋ ਤੁਸੀਂ ਵੀ ਲੈ ਲਓ, ਮਾਤਾ ਕੋਲ ਲੈ ਲਓ ਇੱਕ ਤੁਹਾਡੇ ਲਈ।
ਠੀਕ
ਉਹ ਮੈਂ ਗੁਰਨਾਮ ਨੂੰ ਕਿਹਾ ਹੋਵੇ ਲੱਗੇ ਚੇਅਰਮੈਨ ਸਾਹਿਬ, ਅੱਜ ਵੀ ਦਾਂਗੇ, ਕੱਲ ਪਰਸੋਂ ਹੋਰ ਆ ਜਾਣੀਆਂ, ਫਿਰ ਦੇ,
ਠੀਕ।
ਬਾਕੀ ਜਿਹੜੀ ਆ ਲੈ ਲਓ, ਆ ਲੈ ਲਓ, ਜਿਹੜੀ ਬਾਕੀ ਰਹਿ ਗਈ, ਬਾਕੀ ਫੇਰ ਦੇ ਦਿੰਦੇ ਆ।
ਕੋਈ ਗੱਲ ਨਹੀਂ। ਜਿਹੜੀ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਹੁੰਦੀ ਗੁਰਨਾਮ ਨੂੰ ਦੱਸੀ ਜਾਇਆ ਕਰੋ, ਠੀਕ ਹੈ ਕਿ ਨਹੀਂ?
ਅਸੀਂ ਤੇ ਆਖਾਂ ਦੇ ਪਰ ਇਹਦੀ ਆਪ ਲੋਕ ਮਖੌਲ ਕਰਦੇ ਨੇ, ਤੇਰਾ ਧਾਰੀਵਾਲ ਵਾਲਾ ਕਿੱਥੇ ਗਿਆ?
ਚਲੋ ਕੋਈ ਨਾ।
ਆਹ ਵੇ ਧਾਰੀਆ ਪਿੰਡ ਆ ਜਿਹੜੇ ਆਪਣੇ ਡੁੱਬ ਗਏ,
ਇਹਦਾ ਮਜ਼ਾਕ। ਹਾਂਜੀ, ਇਹ ਵਿਚਾਰੇ ਬੋਲਦੇ ਨਹੀਂ ਗਾੜੀ, ਇਹਨਾਂ ਦੀ ਬਹੁਤ ਲੋਕ ਬੇਇੱਜ਼ਤੀ ਕਰਦੇ ਵੀ ਹੁਣ ਇਸ ਟਾਈਮ ਕਿੱਥੇ
ਉਹ ਕੋਈ ਨਹੀਂ, ਐਵੇਂ ਐਵੇਂ ਕਰੀ ਜਾਂਦੇ, ਕੋਈ ਨਹੀਂ, ਅਸੀਂ ਜਦੋਂ ਇੱਥੋਂ। ਅੱਛਾ ਅੱਛਾ, ਇਹ ਕੀ ਸੀਗਾ ਇੱਥੇ?
ਕਮਰੇ ਕਮਰਾ ਹੀ।
ਇਹ ਸਰ ਕਮਰੇ, ਪਲੇਟਾਂ ਪਲੂਟਾਂ ਸਭ, ਪਾਣੀ ਇਧਰੋਂ ਆਉਂਦਾ ਰਿਹਾ ਨਾ, ਇਧਰੋਂ ਕੰਧਾਂ ਪਾੜ ਕੇ ਥੱਲੇ ਆਉਂਦੀ ਤੇ ਉਧਰੋਂ ਲੰਘਦਾ ਰਿਹਾ ਕਿਤੇ ਪਿੱਛੋਂ ਦੀ
ਹਾਂ, ਥੱਲੇ ਲੰਘ ਗਿਆ।
ਥੱਲੇ ਦੀ। ਹਾਂਜੀ, ਇੱਧਰ ਵੀ ਸਾਰੇ ਉਹ ਬਹਿ ਗਿਆ ਸਰ।
ਓਹੋ,
ਹਾਂ ਵੀ ਸਾਰੇ ਬਹਿ ਗਿਆ।
ਇਹ ਦੇਖੋ ਪਲੇਟਾਂ ਸੀਗੀਆਂ, ਸਭ ਬਹਿ ਗਈਆਂ। ਇਹਦੇ ਬਰਾਬਰ ਫਰਸ਼ ਸੀਗਾ, ਸਭ ਪਾਣੀ ਇਹਦੇ ਵਿੱਚੋਂ ਦੀ ਲੰਘਦਾ ਰਿਹਾ।
ਪਾਣੀ ਕਿੱਥੋਂ ਲੰਘਿਆ? ਥੱਲੇ।
ਫਰਸ਼ ਪਾੜ ਗਿਆ ਵੀਰ ਜੀ। ਉਹ ਦੇਖੋ ਅਗਲੇ ਪਾਸੇ ਸਭ ਲੰਘ ਗਿਆ ਪਾਣੀ ਥੱਲੇ, ਉਹ ਥੱਲੇ ਸਭ ਬਹਿ ਗਈ।
ਸਾਰੇ ਬਹਿ ਗਏ ਇੱਧਰ ਲਏ, ਸਾਰੇ ਇੱਧਰ ਵੀ ਬਹਿ ਗਏ।
ਖਿਆਲ ਰੱਖਿਓ ਉਹਨੂੰ ਪਿੱਛੇ ਡੇਪੂ ਸਾਰਾ ਲੈਂਟਰ ਕੋਈ ਜੀ ਨਾ ਥੱਲੇ ਆ ਜੇ।
ਠੀਕ ਹੈ ਸਰ।
ਹਾਂ,
ਆਵੇ ਤਰੇੜਾਂ ਆ ਗਈਆਂ ਸਾਰੇ।
ਤਰੇੜਾਂ ਆ ਗਈਆਂ। ਆਹ ਦੇਖੋ ਤਰੇੜਾਂ ਆ ਗਈਆਂ, ਜੋ ਥੱਲੇ ਬਹਿ ਗਿਆ ਤੇ।
ਉੱਪਰੋਂ ਆ ਗਿਆ, ਉੱਪਰ ਉੱਪਰੋਂ ਵੀ ਆ ਗਈਆਂ, ਉੱਪਰੋਂ ਵੀ ਲੈਂਟਰ ਸੀ ਨਾ, ਉੱਪਰ ਵੀ ਕਮਰੇ ਹੈਗੇ, ਉੱਤੇ ਵੀ ਆ ਗਈਆਂ।
ਅੱਛਾ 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 ਅੱਛਾ, ਨਾ ਨਾ ਖਿਆਲ ਰੱਖਿਓ, ਹੋਰ ਕੋਈ ਬੱਚਾ ਬੁੱਚਾ ਨਾ ਜਾਵੇ ਇੱਥੇ ਸੋਇਆ।
ਠੀਕ ਹੈ ਸਰ। ਨਹੀਂ, ਠੀਕ ਜੀ, ਠੀਕ।
ਹਾਂ ਹਾਂ, ਆ ਅੰਦਰ ਦੇਖੋ।
ਅੰਦਰ ਆ ਜਾਓ।